ਪਹਿਲਾਂ ਤਾਂ ਆਪਾਂ ਨਾ ਥੋੜਾ ਜਿਹਾ ਪੰਜਾਬੀਆਂ ਨੂੰ ਮਿਲ ਲਈਏ ਬਈ, ਨੇੜੇ ਆ ਜਾ।
ਠੀਕ ਆ।
ਪੰਜਾਬ ਦੇ ਪੰਜਾਬ ਦੇ ਵਿੱਚ ਵੱਸਦੇ ਪੰਜਾਬੀ, ਪੰਜਾਬ ਦੇ ਵਿੱਚ ਵੱਸਦੇ ਜਾਂ ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਵੀਡੀਓ ਜਿਹੜੀ ਟਰੈਕਟਰ ਉਨਾਹਠ ਗਿਆਰਾਂ, ਜਿਹੜੇ ਲੋਕ ਕਹਿੰਦੇ ਸੀ ਵੀ ਇਹ ਖਤਮ ਹੋ ਜਾਣਗੇ, ਇਹਨਾਂ ਨੂੰ ਖਤਮ ਕਰ ਦਿਆਂਗੇ, ਖਤਮ ਕਰਨ ਵਾਲਾ ਨਾ ਤਾਂ ਕੋਈ ਮੂਸੇ ਵਾਲੇ ਨੂੰ ਜੰਮਿਆ ਸੀਗਾ ਤੇ ਨਾ ਉਨਾਹਠ ਗਿਆਰਾਂ ਵਾਲੇ ਨੂੰ ਜੰਮਿਆ ਗਾ, ਠੀਕ ਆ।
ਉਨਾਹਠ ਗਿਆਰਾਂ ਨੂੰ ਜੰਮਿਆਗਾ। ਹਾਂ,
ਅੱਜ ਟਰੈਕਟਰ ਉਨਾਹਠ ਗਿਆਰਾਂ ਹੀ ਦਿਖਾਉਣੇ ਆ ਤੁਹਾਨੂੰ ਸਪੈਸ਼ਲ ਆ।
ਮਾੜਾ ਲਾਈਨ ਤੇ ਦਿਖਾ ਦੇ ਵੀ ਉਧਰੋਂ ਲੈ ਕੇ ਇੱਧਰ ਤੱਕ ਧਨੌਲੇ ਚ ਉਨਾਹਠ ਗਿਆਰਾਂ ਉਨਾਹਠ ਗਿਆਰਾਂ ਹੋਈ ਪਈ ਆ।
ਜਿਹੜੇ ਲੋਕ ਜਿਹੜੇ ਲੋਕ ਕਹਿੰਦੇ ਨੇਗੇ ਵੀ ਜੇ ਆਪਾਂ ਐਚ ਪੀ ਵਧਾ ਦਈਏ ਗਰਮ ਹੋ ਜਾਂਦਾਗਾ, ਇਹ ਗਰਮ ਹੋਣੋਂ ਹਟਦਾ ਨਹੀਂਗਾ, ਉਹਦੀ ਗਾਰੰਟੀ ਅਸੀਂ ਲੈਂਦੇ ਹਾਂ ਠੋਕ ਕੇ।
ਠੀਕ ਆ।
ਸਾਡੇ ਤੋਂ ਐਚ ਪੀ ਵਧਾਓ ਟਰੈਕਟਰ ਉਨਾਹਠ ਗਿਆਰਾਂ ਦੀ ਗੱਗੀ, ਜੇ ਗਰਮ ਹੋ ਗਿਆ ਉਹਦੇ ਜ਼ਿੰਮੇਵਾਰ ਅਸੀਂ ਆਂਗੇ।
ਹਾਂ, ਠੀਕ ਆ, ਵੀ ਕੋਈ ਵੀ ਗਰਮ ਹੁੰਦਾ ਹੁਣ ਹਟਦਾ।
ਕਿ ਕੋਈ ਵੀ ਟਰੈਕਟਰ ਗਰਮ ਹੋਣੋਂ ਨਹੀਂ ਹਟਦਾ ਉਨਾਹਠ ਗਿਆਰਾਂ ਟਰੈਕਟਰ ਆ, ਸਾਡੇ ਕੋਲ ਲੈ ਕੇ ਆਓ, ਉਹ ਵੀ ਹਟਾ ਕੇ ਦੇਵਾਂਗੇ ਜੇ।
ਠੀਕ ਆ, ਠੀਕ ਆ। ਜਿਵੇਂ ਹੁਣ ਸੈਂਪਲ ਦਾ ਟਰੈਕਟਰ ਚੱਲੀ ਜਾਂਦੇ ਨੇ, ਹੁਣ ਇੱਕ ਸੌ ਪੰਜ ਦਾ ਆ ਗਿਆ, ਇੱਕ ਸੌ ਸੱਤ ਦਾ ਬੋਰ ਆ ਗਿਆ ਟਰੈਕਟਰਾਂ 'ਚ, ਪਾਵਰ ਵਧਾ ਦਿੰਦੇ ਨੇ ਹੁਣ ਆਪਣੇ, ਤੇ ਉਹ ਗਰਮ ਨਹੀਂ ਹੋਣ ਹਟਦੇ, ਉਹਦਾ ਹੱਲ ਸਾਰਾ ਹੈਗਾ।
ਠੀਕ ਆ, ਠੀਕ ਆ। ਆਪਣੇ ਕੋਲੇ ਕੁੱਲ ਹੱਲ ਆ ਉਨਾਹਠ ਗਿਆਰਾਂ ਟਰੈਕਟਰ ਜੀਟਰ ਉਨਾਹਠ ਗਿਆਰਾਂ ਨੂੰ ਲੈ ਕੇ ਜਿਹੜਾ ਮਰਜ਼ੀ ਹੱਲ ਕਰਾ ਲਓ, ਪੱਚੀ ਗਿਆਰਾਂ, ਪੈਂਤੀ ਗਿਆਰਾਂ।
ਠੀਕ ਆ। ਇੱਕ ਉਹ ਟਰੈਕਟਰ ਖੜਾ ਉਧਰੋਂ ਪਰਾਂ ਤੋਂ ਦੂਜਾ ਟਰੈਕਟਰ, ਉਹ ਕਿਹੜਾ ਹੈਗਾ? ਆਈ ਮਾੜਾ ਜਿਹਾ
ਉਹ ਟਰੈਕਟਰ ਉਨਾਹਠ ਗਿਆਰਾਂ ਦਾ ਨੱਬੇ ਮਾਡਲ ਆ, ਉਹ ਸੱਤਰ ਐਚ ਪੀ ਕਰਿਆ ਹੋਇਆ ਹੈਗਾ, ਵੀਰ ਦਾ ਟਰੈਕਟਰ ਹੈਗਾ।
ਆ ਇਹ।
ਆ ਜਾ।
ਠੀਕ ਆ। ਨਹੀਂ, ਆਹ ਖੜਾ ਇੱਕ ਇੱਧਰ ਆ, ਆਹ ਟਰੈਕਟਰ ਆ ਸਿੱਧੇ ਐਕਸਲਾਂ 'ਚ ਹੈ।
ਆਹ ਇਹ ਟਰੈਕਟਰ ਹੈਗਾ ਗਾ ਤੀਹ ਗਿਆਰਾਂ, ਇਹ ਟਰੈਕਟਰ ਤੀਹ ਗਿਆਰਾਂ ਗਾ, ਉੱਨੀ ਸੌ ਪੈਂਹਠ ਮਾਡਲ ਹੈ।
ਠੀਕ ਆ। ਪੈਂਹਠ ਮਾਡਲ ਆ ਇਹ।
ਹਾਂ, ਇਹ ਪੈਂਹਠ ਮਾਡਲ ਹੈਗਾ, ਜੀਟਰ ਹੈ ਜੈਕੋ ਸਲਵਾਕੀਆ ਦਾ, ਬਾਹਰਲਾ ਟਰੈਕਟਰ ਹੈ ਜਿਹੜਾ ਪਹਿਲੀਆਂ 'ਚ ਜੀਟਰ ਆਇਆ ਸੀਗਾ।
ਠੀਕ ਆ। ਜੈਕੋ ਸਲੋਵਾਕੀਆ ਦਾ। ਠੀਕ ਆ, ਪਹਿਲੀਆਂ ਪਹਿਲੀਆਂ ਜਾਏ ਨੇ ਜਿਹੜੇ।
ਹਾਂ, ਜਿਹੜੇ ਪਹਿਲੀਆਂ ਪਹਿਲੀਆਂ 'ਚ ਆਏ ਸੀ ਉਹ ਟਰੈਕਟਰ ਹੈ ਇਹ ਕਿਸਾਨ ਭਰਾਵੋ।
ਠੀਕ ਹੈ।
ਤੇ ਇਹਨੂੰ ਆਪਾਂ ਸਾਰਾ ਰੀਸਟੋਰ ਕਰ ਰਹੇ ਹਾਂਗੇ, ਯਾਨੀ ਕਿ ਹਿੱਸਾ ਜਿਵੇਂ ਇਹਦੇ ਗੋਲ ਆਇਆ ਸੀ ਤੇ ਇਹ ਪਹਿਲਾਂ ਤੋਂ ਹੀ ਦਿੱਤਾ, ਦੇਖ ਲਓ ਕੰਪਨੀ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਇਹ ਹਿੱਸਾ ਦਿੱਤਾ ਹੋਇਆ।
ਓਕੇ। ਇਹਦੇ ਹੀ ਆਉਂਦਾ ਸੀ ਪਹਿਲਾਂ ਇਹਨਾਂ ਦੇ। ਠੀਕ ਆ।
ਅੱਜ ਬਾਕੀ ਦੀਆਂ ਕੰਪਨੀਆਂ ਅੱਜ ਕਹਿੰਦੇ ਨੇ ਵੱਡੀਆਂ ਵੱਡੀਆਂ ਵੀ ਅਸੀਂ ਹਿੱਸਾ ਖੁੱਲ੍ਹਦਾ ਕਰਤਾ ਜੀ, ਉਹਨਾਂ ਨੂੰ ਕਹਿ ਦੋਗਾ ਤੁਸੀਂ।
ਹਾਂ, ਸਹੀ ਗੱਲ ਆ। ਮੈਂ ਕਹਿੰਦਾ ਯਾਰ ਹੁਣ ਨਾ ਤਾਂ ਕਾਹਨੂੰ ਲੈਣਾ ਟਰੈਕਟਰਾਂ ਦਾ, ਹਨਾ, ਵਿੱਚ ਉਹ ਕਰ ਲੈਂਦੇ ਨੇ, ਪਰ ਜਿਹੜੇ ਜਿਹੜੇ ਟਰੈਕਟਰਾਂ ਗੇਰਾਂ 'ਚ ਚੱਲ ਜੂ, ਹੋਰ ਕੋਈ ਚੱਲਦਾ ਨਹੀਂ ਇਹਦੇ ਮੁਕਾਬਲੇ।
ਠੀਕ ਹੈ ਜੀ, ਕੋਈ ਨਹੀਂ ਚੱਲਦਾ ਜੀ। ਇਹ ਲੋਕ ਹੁਣ ਡੀ ਆਈ ਕਰਦੇ ਨੇ, ਇਹ ਪਹਿਲਾਂ ਤੋਂ ਡੀ ਆਈ ਆਇਆਗਾ।
ਹਾਂ, ਇਹ ਟਰੈਕਟਰ।
ਉਨਾਹਠ ਗਿਆਰਾਂ ਉਨਾਹਠ ਗਿਆਰਾਂ ਡੀ ਆਈ ਮੰਨਿਆ ਜਾਂਦਾ। ਸੈਂਪਲ ਪਤਾ ਕਿਹੜਾ ਮੰਨਿਆ ਜਾਂਦਾਗਾ?
ਠੀਕ ਹੈ।
ਮਹਿੰਦਰਾ, ਮਹਿੰਦਰਾ ਬੀ ਦੋ ਸੌ ਪਝੱਤਰ, ਉਹ ਸੈਂਪਲ ਮੰਨਿਆ ਜਾਂਦਾਗਾ।
ਮਹਿੰਦਰਾ। ਠੀਕ ਹੈ। ਉਹ ਸੈਂਪਲ ਮੰਨਿਆ ਜਾਂਦਾ।
ਹਾਂ, ਉਹ ਸੈਂਪਲ ਮੰਨਿਆ ਜਾਂਦਾ। ਉਨਾਹਠ ਗਿਆਰਾਂ ਦਾ ਡੀ ਆਈ ਆ। ਇਹ ਤਾਂ ਆਪਾਂ ਟਰਮ ਤਿੰਨ, ਟਰਮ ਦੋ, ਟਰਮ ਇੱਕ ਆਏ ਸਾਰੇ ਨੇਗੇ ਇਹ।
ਠੀਕ ਹੈ। ਇਹ ਆ ਇਸ ਤਰ੍ਹਾਂ ਹੈਗਾ ਕੰਮ।
ਹਾਂ, ਇਹ ਤਾਂ ਉੱਪਰਲੇ ਲੈਵਲ 'ਚ ਆ ਗਏ ਸਾਰੇ।
ਠੀਕ ਹੈ। ਇਹਦਾ ਲਿਫਟ ਕਿਹੜੇ ਟਰੈਕਟਰ ਦੀ ਲਾਈ ਆ?
ਇਹ ਆਪਾਂ ਲਈ ਆ ਹਾਲੈਂਡ ਦੀ ਦੋ ਹਜ਼ਾਰ ਮਾਡਲ ਦੀ, ਜਿਹਦੇ ਸਿੱਧੇ ਜਿਹੇ ਮਗਰਾਟ ਹੁੰਦੇ ਨੇਗੇ, ਚਿੱਟੇ ਜਿਹੇ, ਪੁਰਾਣੇ ਮਾਡਲ ਦੀ।
ਠੀਕ ਹੈ ਨਾ, ਪੁਰਾਣੇ ਮਾਡਲ ਹਾਲੈਂਡ, ਉਹ ਓਲਡ ਮਾਡਲ ਆਏ ਸੀਗੇ।
ਹਾਂ ਹਾਂ।
ਠੀਕ ਹੈ। ਤੇ ਬਾਕੀ ਹੋਰ ਗੱਲਬਾਤ ਇੱਧਰਲੇ ਟਰੈਕਟਰ ਦੀ?
ਤੇ ਆਹ ਟਰੈਕਟਰ ਜਿਹੜਾ ਉਨਾਹਠ ਗਿਆਰਾਂ, ਇਹ ਵੀਰ ਦਾ ਗਾ।
ਠੀਕ ਹੈ, ਇਹ ਵੀਰਾਂ ਦਾ।
ਹਾਂ, ਇਹਨਾਂ ਦੀ ਰਿਸ਼ਤੇਦਾਰੀ ਜੋ ਇਹਨਾਂ ਦੇ ਪ੍ਰਾਹੁਣੇ ਦਾ ਟਰੈਕਟਰ ਹੈ ਇਹ।
ਠੀਕ ਹੈ,
ਇਹ ਜਾਣੀ ਕਿ ਚਲਾਉਂਦਾ ਵੱਧ ਇਹੀ ਆ।
ਠੀਕ ਹੈ, ਠੀਕ ਹੈ ਜੀ।
ਇਹ ਸੱਤਰ ਐਚ ਪੀ ਟਰੈਕਟਰ ਹੈਗਾ।
ਓਕੇ।
ਪਹਿਲਾਂ ਤਾਂ ਇਹ ਬਾਈ ਤੋਂ ਹੀ ਪੁੱਛ ਲਓ ਵੀ ਇਹਦੀ ਖਿਚਾਈ ਕਿਵੇਂ ਆ, ਗਰਮ ਹੁੰਦਾ ਜਾਂ ਨਹੀਂ ਹੁੰਦਾ।
ਹਾਂ,
ਮੇਰੇ ਤੇ ਤੁਸੀਂ ਵਿਸ਼ਵਾਸ ਹੀ ਨਾ ਕਰੋ ਯਾਰ, ਤੁਸੀਂ ਕਿਸਾਨਾਂ ਨਾਲ ਸਿੱਧੀ ਗੱਲ ਕਰੋ ਡਾਇਰੈਕਟ।
ਠੀਕ ਹੈ, ਠੀਕ ਹੈ।
ਆਹ ਲਓ ਆ ਮਾਈਕ ਤੁਹਾਡਾ।
ਤੇ ਆਪਾਂ ਬਾਈ ਨੇ ਸਤਿ ਸ਼੍ਰੀ ਅਕਾਲ ਬਾਈ, ਤੇ ਆਪਣਾ ਪਿੰਡ ਦੱਸ ਦਿਓ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਪਿੰਡ ਮੇਰਾ ਧਨੌਲਾ ਜੀ।
ਧਨੌਲਾ ਹੀ ਆ।
ਹਾਂਜੀ, ਖਾਸ।
ਠੀਕ, ਕਿੰਨਾ ਟਾਈਮ ਹੋ ਗਿਆ ਟਰੈਕਟਰ ਤਿਆਰ ਕਰਾਏ ਨੂੰ ਆਪਣਾ ਇਹ?
ਇਹਨੂੰ ਹੁਣ ਹੋ ਗਏ ਚਾਰ ਸਾਲ ਜੀ।
ਠੀਕ ਹੈ, ਜ਼ਿਆਦਾ ਕੰਮ ਕਾਸ ਚੀਜ਼ ਦਾ ਲੈਣੇ ਤੋਂ ਆਪਾਂ?
ਇਹ ਤਾਂ ਜੀ ਸਰਪੰਚੀ 'ਚ ਚੱਲਦਾ।
ਠੀਕ ਹੈ।
ਇਹ ਤੇ ਇਹ ਨਹੀਂ ਪਤਾ ਵੀ ਇਹ ਤੇ ਦਸ ਸਾਲ ਦਾ ਜਵਾਕ ਬਹਿ ਜੇ, ਇਹ ਤੇ ਸੱਤਰ ਸਾਲ ਦਾ ਬੰਦਾ ਬਹਿ ਜੇ।
ਹਾਂ, ਠੀਕ ਆ, ਵੀ ਆਲ ਰਾਊਂਡਰ ਹੀ ਆ।
ਆਲ ਰਾਊਂਡਰ। ਇਹਦੇ ਰੂਟਾਵੀਟਰ ਵੀ ਚੱਲ ਗਿਆ, ਤੂੜੀ ਵਾਲੀ ਵੀ ਚੱਲ ਗਈ, ਟਰਾਲੀਆਂ ਦੇ ਵੀ ਚੱਲੀ ਜਾਂਦਾ।
ਠੀਕ ਆ,
ਇਹਦੇ ਮੱਕੀ ਵਾਲੀ ਮਸ਼ੀਨ ਵੀ ਮਗਰ ਪਾ ਲੈਂਦੇ ਨੇ। ਇਹਦਾ ਸਾਰੇ ਕਾਸੇ ਵਾਲਾ ਹੀ ਆ।
ਠੀਕ ਆ, ਹਾਂ,
ਇਹ ਨਾ ਗਰਮ ਹੋਇਆ, ਨਾ ਸਾਨੂੰ ਉਹਦੇ ਠੰਡੇ ਦਾ ਪਤਾ ਲੱਗਦਾ।
ਠੀਕ ਆ। ਆ ਵਿੱਚ ਕਹਿੰਦੇ ਨੇ ਵੀ ਗਰਮ ਹੁੰਦਾ ਟਰੈਕਟਰ ਨਾ, ਰੇਡੀਏਟਰ ਵੀ ਕੋਈ ਬਾਹਲਾ ਵੱਡਾ ਨਹੀਂ, ਛੋਟਾ ਹੀ ਆ, ਮਤਲਬ
ਨਾ ਬਈ, ਰੱਬ ਦਾ ਨਾਂ ਹੀ ਆ।
ਨਾ ਨਾਰਮਲ ਹੈ, ਨਾਲ ਪੁਰਾਣਾ ਲੈ ਕੇ ਲਿਆਈ
ਚਾਰ ਪਾਈਪਾਂ ਵਾਲਾ ਹੀ ਆ, ਨਾਰਮਲ ਹੀ ਆ।
ਨਾਰਮਲ ਆ, ਨਾਰਮਲ ਆ ਜੀ।
ਚਾਰ ਹਜ਼ਾਰ ਦਾ, ਪੁਰਾਣਾ ਲੈ ਕੇ ਲਿਆਈ ਚਾਰ ਹਜ਼ਾਰ ਦਾ ਇਹ।
ਠੀਕ ਆ,
ਇਹ ਤਾਂ ਇਹਦਾ ਸਾਰਾ ਹੀ ਅਸੀਂ ਤਾਂ ਕਿਸੇ ਦੇ ਘਰੋਂ ਖੜਾ ਲਿਆਂਦਾ ਸੀ ਤੇ ਉਹ ਕਹਿੰਦੇ ਤਾਂ ਦੇਵਾਂਗੇ ਜੇ ਤੁਸੀਂ ਘਰੇ ਰੱਖੋਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਹੈ ਜੀ,
ਉਹ ਬਜ਼ੁਰਗ ਦਾ ਆਪਦਾ ਅਸੀਂ ਰੱਖਿਆ ਹੋਇਆ ਲਿਆਂਦਾ।
ਠੀਕ ਹੈ, ਠੀਕ ਹੈ,
ਅਸੀਂ ਆਖਿਆ ਅਸੀਂ ਆਪ ਹੀ ਰੱਖਾਂਗੇ ਘਰੇ, ਸਾਨੂੰ ਦੇ ਦਿਓ ਵੀ ਅਸੀਂ ਉਹੀ ਚਲਾਉਣਾ ਇਹ।
ਠੀਕ ਹੈ, ਆਪੇ ਹੀ ਚਲਾਉਣਾ ਗਾ।
ਹਾਂ, ਆਪੇ ਹੀ ਚਲਾਉਣਾ, ਇਹ ਰੱਖਣਾ ਜੀ ਘਰੇ ਖੜਾ।
ਠੀਕ ਹੈ,
ਹੁਣ ਇੱਕ ਅਸੀਂ ਤਾਂ ਹੁਣ ਪ੍ਰੀਤ ਤੋਂ ਕੰਮ ਲੈਂਦੇ, ਇਹ ਤਾਂ ਸਾਡੇ ਕੋਲ ਘਰੇ ਹੀ ਖੜਾ।
ਠੀਕ ਹੈ, ਠੀਕ ਹੈ।
ਇਹਨੂੰ ਤਿਆਰ ਕਰਾਉਣਾ, ਇਹਨੂੰ ਕਿਹਾ ਵੀ ਤੈਨੂੰ ਟਾਈਮ ਦੇ।
ਹਾਂ, ਤਾਂ ਕਰਕੇ ਹੁਣ ਉਰੇ ਆ ਗਿਆ।
ਯਾਨੀ ਹਾਂ, ਇਹ ਉਰੇ ਆ ਗਿਆ। ਇੰਜਣ ਤਾਂ ਇਹਨੇ ਕਰਤਾ ਇਹਦਾ।
ਠੀਕ ਹੈ ਜੀ।
ਇੰਜਣ ਕਰਾ ਕੇ ਫਿਰ ਅਸੀਂ ਬਗਾਨਿਆਂ ਨੂੰ ਫੜਾਤਾ ਵੀ ਇਹਨੂੰ ਮਾੜਾ ਜਿਹਾ ਬਣਾਓ, ਹਾਲੇ ਇਹ ਲੀਕ ਲੂਕ ਤਾਂ ਨਹੀਂ ਕਿਤੋਂ ਹੋਇਆ।
ਹਾਂ, ਠੀਕ ਹੈ।
ਸਾਨੂੰ ਆਇਆ ਵੀ ਕਿਤੇ ਹੋ ਜੇ ਮਾੜਾ ਮੋਟਾ ਦੇਖੀਏ, ਫਿਰ ਇਹਨੂੰ ਅਸੀਂ ਵੀ ਲਾਂਭਾ ਦਿੰਦਾ ਲਈਏ, ਲਾਂਭਾ ਦਿੰਦਾ
ਹਾਂ, ਪਤਾ ਲੱਗ ਜੂਗਾ ਰੰਗ ਤੋਂ ਪਹਿਲਾਂ।
ਇਹ ਤਾਂ ਹੁਣ ਲਾ ਦਿਆਂ।
ਵੀ ਅਸੀਂ ਅਠਾਰਾਂ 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 ਉੱਨੀ ਉੱਨੀ ਸਾਲ ਦੇ ਸੀ ਜਦੋਂ ਅਸੀਂ ਨਾਟਕਾਰਾਂ ਦੇ ਬੈਠੇ ਆ, ਵੀ ਅੱਜ ਸਾਡੀ ਸੰਤਾਲੀ ਸਾਲ, ਮੇਰੀ ਸੰਤਾਲੀ ਅੜਤਾਲੀ ਸਾਲ ਦੀ ਉਮਰ ਹੋ ਗਈ।
ਠੀਕ ਹੈ ਜੀ। ਹਾਂ,
ਅਸੀਂ ਦੋਨੇ ਕਲਾਸਮੇਟ ਆ।
ਠੀਕ ਹੈ, ਠੀਕ ਹੈ ਜੀ।
ਇਹ ਵੀ ਬੁੜਾ ਹੋ ਗਿਆ
ਇਹਨੂੰ ਚਲਾਉਂਦੇ ਚਲਾਉਂਦੇ।
ਚਲਾਉਂਦੇ ਚਲਾਉਂਦੇ।
ਠੀਕ ਹੈ, ਤੇ ਆ
ਵੀ ਮੈਂ ਵੀ ਇਹਦਾ ਮਤਲਬ ਇਹ ਆ ਵੀ ਇਹ ਤਾਂ ਮਨ ਹੀ ਨਹੀਂ ਅਕਦਾ।
ਸਹੀ ਗੱਲ ਆ। ਤੇ ਜਿਹੜੇ ਨੇ ਰੀਝ ਨਾਲ ਚਲਾਉਣਾ ਉਹ ਨਹੀਂ ਗਾ, ਜਿਹੜੇ ਨੇ ਹੁਣ ਭਗਵਾਨ ਜੇ ਕਰੀ ਜਾਣੇ ਆ।
ਹੁਣ ਸਾਡੇ ਹੁਣ ਸਾਡੇ ਗਵਾੜ ਦੇ ਵਿੱਚ, ਧਨੌਲੇ ਦੇ ਵਿੱਚ ਸਾਡੇ ਕੋਲੇ ਮੇਰੇ ਖਿਆਲ ਚ ਛੇ ਸੱਤ ਨਾਟ ਗਿਆਰਾਂ ਨੇ।
ਠੀਕ ਹੈ, ਹਾਂਜੀ,
ਜਦੋਂ ਕਿਤੇ ਆ ਚਾਰ ਵੇਲੇ ਜਾਂ ਊਂ ਟਰ ਕਦੇ ਟਰਾਲੀਆਂ
ਹਾਂ, ਉਦੋਂ ਹਾਕ ਮਾਰਦੇ ਵੀ ਆ ਜਾ ਭਾਈ ਨਾਟਕ ਕਰਨ ਲਿਆ।
ਅਸੀਂ ਸਪੈਸ਼ਲੀ ਲੈ ਕੇ ਜਾਂਦੇ ਹਾਂ ਜੀ, ਅਸੀਂ ਆਪ ਜਾਂਦੇ ਹਾਂ ਲੈ ਕੇ।
ਠੀਕ ਹੈ, ਠੀਕ ਹੈ,
ਹੁਣ ਇੱਕ ਸਾਡਾ ਨਾਟ ਗਿਆਰਾਂ ਹੋ ਖੜਾ, ਸਾਡੇ ਦੋ ਖੜੇ ਨੇ ਪਰਲੇ।
ਠੀਕ ਹੈ, ਉਹ ਪਰ ਠੀਕ ਹੈ, ਭਰ ਲੈ।
ਹਾਂ ਪਰਲੇ ਦੋਨਾਂ ਦੀ ਬਸ ਸਿਰੇ ਹੀ ਆ ਕੰਮ
ਠੀਕ ਹੈ ਜੀ, ਠੀਕ ਹੈ। ਉਹ ਵੀ ਡੀ ਆਈ ਨੇ।
ਉਹ ਵੀ। ਹਾਂ ਨਾ,
ਠੀਕ ਹੈ,
ਇੱਕ ਡੀ ਆਈ ਇੱਕ ਸੈਂਪਲ
ਇੱਕ ਸੈਂਪਲ ਹੈ ਜੀ,
ਇਹ ਇੱਕ ਸੈਂਪਲ ਆ,
ਆ।
ਇੱਕ ਸੈਂਪਲ ਆਹ ਦਾ ਸੈਂਪਲ ਕਰਾਇਆ ਨੂੰ ਤੁਹਾਡਾ ਬਹੁਤ ਟਾਈਮ ਹੋ ਗਿਆ।
ਇੱਕ ਡੀ ਆਈ ਆ। ਠੀਕ ਹੈ ਜੀ,
ਹਾਂ, ਇਹਦਾ ਮਤਲਬ ਤੇਰਾਂ ਚੌਦਾਂ ਸਾਲ ਹੋ ਗਏ
ਹਾਂ ਹਾਂ, ਇਹ
ਠੀਕ ਹੈ।
ਹੋਣਗੇ, ਨਹੀਂ ਬਾਰਾਂ ਦਾ ਪੱਕੇ ਹੋ ਗਏ।
ਆਪਣੀ ਵਰਕ ਸਾਹਿਬ ਉਧਰ ਸੀ ਉਦੋਂ।
ਇਹ ਰੱਖੇ ਓਰੀਜਨਲ ਹੀ ਨੇ ਤੁਹਾਡੇ ਕੋਲ ਮਤਲਬ ਸਾਰੇ?
ਹਾਂ ਹਾਂ,
ਬਾਈ ਯਾਰ ਤੇਰੇ ਸਾਹਮਣੇ ਖੜੇ ਨੇ, ਜਿਹੇ ਜਿਹੇ ਹੈਗੇ ਨੇ ਉਹੇ ਜਿਹੇ ਰੱਖੇ ਹੋਏ ਨੇ।
ਠੀਕ ਹੈ, ਉਹੇ ਜਿਹੇ ਨੇ। ਠੀਕ ਹੈ, ਠੀਕ ਹੈ।
ਹਾਂ, ਉਹ ਉਹ ਵੱਡਾ ਕਰਾਇਆ ਹੋਇਆ।
ਉਹ ਇੰਜਨ ਵੱਡਾ ਉਹਦਾ ਡੀ ਆਈ ਆ।
ਹਾਂ, ਉਹਦਾ ਵੱਡਾ ਕਰਾਇਆ ਹੋਇਆ।
ਠੀਕ ਹੈ, ਬ੍ਰੇਕਾਂ ਵੀ।
ਆਇਦਾ ਤੂੰ ਐਂ ਦੇਖ ਲਾ ਕਿ ਸੈਂਪਲ ਆ ਇਹ ਟਰੈਕਟਰ, ਸੈਂਪਲ ਆ, ਤੂੰ ਇਹਦੀ ਸੈਂਪਲ ਦੀ ਆਵਾਜ਼ ਦੇਖ ਲਾ।
ਹਾਂ, ਠੀਕ ਹੈ,
ਇਹ ਤਾਂ ਮੇਰਾ ਮੁੰਡਾ ਕੈਨੇਡਾ 'ਚ ਵਗਿਆ, ਉਹ ਕਹਿੰਦਾ ਅਸੀਂ ਟੋਚਨਾ ਟਰਾਲੀ ਕੱਢਣ ਲੱਗੇ।
ਠੀਕ ਹੈ ਜੀ।
ਉਹ ਕਹਿੰਦਾ ਜੀ ਇਹ ਮੈਂ ਤਾਂ ਡੈਡੀ ਕਹਿੰਦਾ ਇੰਨੀ ਰੇਸ ਹੀ ਨਹੀਂ ਆਉਂਦੀ ਦੇਖੀ ਕਿਤੇ ਟਰੈਕਟਰ ਦੀ ਜਿੰਨੀ ਇਹਦੀ ਆਉਂਦੀ ਆ।
ਵੀ ਜਿੰਨੀ ਲਈ ਜਾਂਦਾ। ਠੀਕ ਹੈ,
ਆਹ ਤੇਲ ਤੂਲ ਵਧਾਤਾ ਸੀ ਨੇ ਹੁਣ ਇਹਦਾ ਕੰਮ ਬਹੁਤ ਸੀ
ਠੀਕ ਹੈ ਜੀ। ਇਹ ਪੰਪ ਵਗੈਰਾ ਵੀ ਓਰੀਜਨਲ ਹੀ ਇਹਦਾ।
ਬਾਈ, ਸਾਰਾ ਕੁਝ ਤੇਰੇ ਕੋਲ ਹੀ ਹੈ।
ਠੀਕ ਹੈ,
ਘੱਟੋ ਘੱਟ ਇਹ ਆ ਹੁਣ ਡੇਢ ਸੌ ਕਿੱਲੇ ਦਾ ਕੱਦੂ ਕਰਕੇ ਖੜਾ ਕਰੇ ਇਸ ਟਾਈਮ ਆ।
ਠੀਕ ਆ, ਇਸ ਟਾਈਮ ਇਹ ਹੈ ਜੀ। ਹਾਂ,
ਇਹਦੇ ਮਗਰ ਅੱਠ ਨੌ ਫੁੱਟ ਸਾਡਾ ਰੂਟਾਵੀਟਰ ਪਾਇਆ ਹੋਇਆ।
ਠੀਕ ਹੈ,
ਤੇ ਪੀਰਖਾਨਾ ਸਾਡੇ ਇੱਥੇ ਆ, ਉਹਨਾਂ ਕੋਲ ਵੀਹ ਪੱਚੀ ਕਿੱਲੇ ਜ਼ਮੀਨ ਦੇ ਨੇ, ਸਾਰੀ ਇਹਦੇ ਨਾਲ ਖੇਤੀ ਹੁੰਦੀ ਉਹਨਾਂ ਦੀ।
ਠੀਕ ਹੈ,
ਜਿਹੜਾ ਮਿੱਤਰ ਪਿਆਰਾ ਤੇਰੇ ਵਰਗਾ ਆ ਗਿਆ, ਜਵਾਬ ਨਹੀਂ ਹੈਗਾ ਵੀ ਮਿੱਤਰਾ ਗੱਲ ਸੁਣ ਲੈ, ਮਗਲੈਲ ਤੇ ਡੀਜ਼ਲ ਇਹਦੇ ਚ ਫੁੱਲ ਹੋਣਾ ਚਾਹੀਦਾ।
ਹਾਂ, ਠੀਕ ਹੈ, ਓਕੇ,
ਕੱਲ ਨੂੰ ਕਿਤੇ ਇਹ ਨਾ ਹੋਵੇ ਵੀ ਸਾਡਾ ਟਰੈਕਟਰ, ਅਸੀਂ ਉਹਨੂੰ ਹਵਾ ਨਹੀਂ ਅੱਜ ਤੱਕ ਲੈਣ ਦਿੱਤੀ।
ਠੀਕ ਹੈ। ਤੇ ਆਹ ਬੰਪਰ ਤੇ,
ਵੈਂਪਰ ਦੇ ਮੂਸੇ ਵਾਲੇ ਦੀ ਫੋਟੋ ਹੈ ਜੀ।
ਠੀਕ ਹੈ,
ਇਹ ਫੈਨ ਨੇ ਮੂਸੇ ਵਾਲੇ ਦੇ ਪੂਰੇ।
ਫੈਨ ਆ ਪੂਰੇ।
ਹਾਂ ਹਾਂ ਹਾਂ,
ਠੀਕ ਹੈ। ਤੇ ਆ ਜਾਓ ਜੀ ਮਿਸਤਰੀ ਹੁਣ ਤੁਸੀਂ।
ਇਹਦਾ ਬਾਈ ਇਹ ਤਾਂ ਕਟੂਮ ਹੈ ਯਾਰ।
ਹਾਂ, ਟੂ ਸਾਰੇ ਟਰੈਕਟਰਾਂ ਦੀ।
ਹੁਣ ਗੱਲ ਇਹ ਹੈ ਗੱਗੀ, ਕੰਮ ਤਾਂ ਸਾਰੇ ਮਕੈਨਿਕ ਹੀ ਕਰਦੇ ਨੇਗੇ, ਠੀਕ ਹੈ।
ਹਾਂ, ਇਹ ਖਾਸੀਅਤ ਆ ਵੀ।
ਵੀ ਆਪਣੀ ਖਾਸੀਅਤ ਇਹ ਹੈਗਾ ਵੀ ਇੱਕ ਤਾਂ ਜਿਹੜੇ ਡਿਸਕ ਬ੍ਰੇਕ ਨੇਗੇ, ਡਿਸਕ ਬ੍ਰੇਕਾਂ ਨੂੰ ਲੈ ਕੇ ਆਪਣਾ ਸਪੈਸ਼ਲਿਸਟ ਕੰਮ ਹੈਗਾ ਡਿਸਕ ਬ੍ਰੇਕਾਂ ਨੂੰ ਲੈ ਕੇ।
ਠੀਕ ਹੈ, ਠੀਕ ਹੈ। ਇੰਜਣ ਦਾ ਤਾਂ ਗੇਅਰ ਦਾ ਹੈਗਾ ਹੀ ਹੈਗਾ, ਉਹਦਾ ਟਰੈਕਟਰ ਹੀ ਦੱਸਦੇ ਆ ਖੜੇ ਹੋਣਾ।
ਇੰਜਣ ਦਾ ਉਹਦਾ ਆਪਾਂ ਪਹਿਲਾਂ ਤੋਂ ਹੀ ਹੈਗੇ, ਜਿਹੜਾ ਹੁਣ ਦਾ ਨਵਾਂ ਟ੍ਰੈਂਡ ਚੱਲਦਾ ਗਾ ਡਿਸਕ ਬ੍ਰੇਕਾਂ ਦਾ, ਸਾਈਡ ਤੇ ਲਿਫਟ ਪੰਪ ਦਾ, ਠੀਕ ਹੈ।
ਹਾਂ, ਠੀਕ ਹੈ, ਹਾਂ, ਲੈਫਟ ਟਾਪਿਆਂ ਦਾ।
ਤੇ ਹਾਂ, ਜਿਵੇਂ ਆ ਬਾਈ ਤੋਂ ਸੁੱਖੇ ਤੋਂ ਆਪਾਂ ਪਲੇਟਫਾਰਮ ਲਵਾਏ ਨੇ, ਠੀਕ ਆ, ਉਹ ਆਪਣਾ ਭਰਾ ਹੈਗਾ।
ਹਾਂ, ਠੀਕ ਹੈ। ਭਾਈ ਰੁਕਣ ਦਾ ਸੋ ਸਾਹ ਵਗੈਰਾ ਹੈ ਨਾ, ਜਿਵੇਂ ਉੱਚੇ ਉੱਚੀਆਂ ਚੱਕਦੀਆਂ ਕਰਦੇ।
ਹਾਂ, ਉਹਦੇ ਨਾਲ ਆਪਾਂ ਉਹਦੇ ਨਾਲ ਜਨ ਆ ਉਹਦੇ ਨਾਲ ਆਪਾਂ ਅਟੈਚ ਹੈਗੇ, ਠੀਕ ਆ।
ਠੀਕ ਹੈ। ਵੀ ਜਿਹੜਾ ਵੀ ਹਰੇਕ ਟਰੈਕਟਰਾਂ ਦਾ ਸੁੱਖੇ ਕੋਲੇ ਦਰਸ਼ਨ ਦਿੰਦਾ।
ਹਾਂ, ਆਹ ਦੇਖ ਲਓ, ਹਾਂ ਆਹ ਦੇਖੋ, ਉਹਦੇ ਨਾਲ ਚਲੋ ਰੰਗ 'ਚ ਨਹੀਂ ਦੀਂਦਾ ਪੰਪ, ਇਹਦੇ ਤਾਂ ਵੱਢਿਆ ਕੱਢਿਆ ਦੀਂਦਾ ਨਾ ਪੰਪ, ਇਹਦੇ ਸਾਈਡ ਦੇ ਪੰਪ ਕੱਢਿਆ, ਆਹ ਸਪਲਾਈ ਜਾਂਦੀ ਹੈ।
ਹਾਂ, ਠੀਕ ਹੈ,
ਆਹ ਦੇਖੋ, ਆਹ ਡਿਸਟ੍ਰੀਬਿਊਟਰ ਆ ਉਰੇ।
ਓਕੇ। ਇੱਕ ਆ ਸਾਈਡ ਗੇਅਰ ਕਰਿਆ ਹੋਇਆ ਇਹ।
ਹਾਂ ਸੱਚ, ਇੱਕ ਇਹ ਸਾਈਡ ਗੇਅਰ ਦੇ ਤਾਂ ਆਪਾਂ ਹੁਣ ਐ ਸਮਝ ਲੈ ਪਰਮਾਤਮਾ ਦੀ ਕਿਰਪਾ ਨਾਲ ਕਿਰਪਾ ਨਾਲ ਕਿੰਗ ਹੀ ਬਣ ਗਏ।
ਠੀਕ ਹੈ ਜੀ,
ਤੇ ਇਹਦੇ ਗੇਅਰ ਵੀ ਐ ਮਲਾਈ ਵਾਂਗੂ ਪੈਂਦੇ ਨੇ, ਲੈ ਲੈ ਲੈ,
ਠੀਕ ਹੈ, ਓਕੇ। ਇਹਦੀ ਕੋਈ ਕੰਮ ਇਹ ਇਹ ਚੀਜ਼ ਦੀ ਕੰਪਲੇਂਟ ਤਾਂ ਨਹੀਂ ਕੋਈ ਆਈ ਬਾਲੀ?
ਖੜੇ ਖੜੇ ਟਰੈਕਟਰ ਤੇ ਨਹੀਂ ਪੈਂਦੇ ਹੁੰਦੇ। ਮਾਂ ਜਮਾ ਹੀ ਨਹੀਂ ਆਈ ਬਾਈ, ਇਹ ਤੀਹ ਕਿੱਟਾਂ ਬਣਾਈਆਂ ਸੀਗੀਆਂ, ਤੀਹ ਦੀਆਂ ਤੀਹ ਲੱਗ ਗਈਆਂ, ਆਹ ਲਾਸਟ ਹੈ।
ਠੀਕ ਹੈ, ਲਾਸਟ ਆ।
ਹਾਂ, ਇਹਨਾਂ ਨੂੰ ਆਪਾਂ ਨੇ ਵੀਹ ਹਜ਼ਾਰ ਰੁਪਇਆ ਨਫਾ ਵੀ ਕਹਿਤਾ ਵੀ ਵਾਪਸ ਕਰ ਦਿਓ ਸਾਡੀ, ਵੀ ਤੁਸੀਂ ਸਾਨੂੰ ਜਿੰਨੇ ਦਿੱਤੇ ਸੀ ਤੁਹਾਨੂੰ ਵੀਹ ਹਜ਼ਾਰ ਰੁਪਇਆ ਐਕਸਟਰਾ ਦਿੰਦੇ ਹਾਂ, ਸਾਨੂੰ ਇਹ ਕਿੱਟ ਮੋੜ ਦਿਓ।
ਠੀਕ ਆ, ਵੀ ਦੇ ਦਿਓ। ਹਾਂ,
ਉਹ ਕਹਿੰਦੇ ਅਸੀਂ ਨਹੀਂ ਦਿੰਦੇ ਬਾਈ, ਇਹਦਾ ਫਿਟਿੰਗ ਹੀ ਨਹੀਂ ਵਧੀਆ ਆ ਗਈ।
ਠੀਕ ਆ, ਨਹੀਂ ਮੋੜਨੀ।
ਆ ਜਾ, ਬਾਕੀ ਦੀ ਗੱਲਬਾਤ ਤੁਹਾਡੇ ਨਾਲ ਆਪਾਂ ਅੰਦਰ ਕਰ ਦਿਆਂਗੇ।
ਠੀਕ ਹੈ, ਅੰਦਰ ਚੱਲਦੇ ਆ ਜਿਹੜੇ ਟਰੈਕਟਰ ਦਿਖਾਉਣ ਵਾਲੇ ਮਿੱਤਰੋ, ਆ ਜਾਓ ਕਰਾਂ।
ਆਹ ਟਰੈਕਟਰ ਦਾ ਤੈਨੂੰ ਪਹਿਲਾਂ ਦੱਸਿਆਗਾ ਵੀ ਇਹਨਾਂ ਨੇ ਪਹਿਲਾਂ ਲਾ ਲਿਆ ਸੀ ਇਹਦੇ ਪੰਜਾਹ ਸੱਠ ਹਜ਼ਾਰ ਰੁਪਇਆ ਬ੍ਰੇਕਾਂ ਤੇ, ਹੁਣ ਇਹ ਆਪਾਂ ਡਿਸਕ ਬ੍ਰੇਕ ਕਰੇ ਆ।
ਹਾਂ, ਠੀਕ ਹੈ, ਓਕੇ। ਪਰ ਉਹ ਗੱਲ ਨਹੀਂ ਬਣੀ ਡਿਸਕ ਬ੍ਰੇਕਾਂ ਦੀ।
ਨਾ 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 ਨਾ, ਇਹ ਡਿਸਕ ਬ੍ਰੇਕ ਆਪਾਂ ਕੀਤੇ ਆ ਹੁਣ।
ਠੀਕ ਆ, ਠੀਕ ਆ,
ਤੇ ਆਹ ਆ ਗਿਆ ਸੈਂਪਲ,
ਹਾਂ, ਅੱਛਾ, ਇਹ ਸੈਂਪਲ ਕਰਨਾਗਾ।
ਜਿਹਨੂੰ ਸੈਂਪਲ, ਹਾਂ ਇਹ ਸੈਂਪਲ ਹੈਗਾ।
ਠੀਕ ਹੈ।
ਇਹ ਬਾਈ ਕਹਿੰਦਾ ਚਾਹੇ ਪੈਸੇ,
ਇਹ ਕਿਹੜਾ ਮਾਡਲ ਹੈਗਾ?
ਇਹ ਮਾਡਲ ਹੈਗਾ ਨੜਿਨਵੇਂ ਅਮਲ ਦਾ, ਅਠਾਨਵੇਂ ਨੜਿਨਵੇਂ ਹੋਊਗਾ ਇਹ।
ਨੜਿਨਵੇਂ। ਠੀਕ ਹੈ, ਬਲ ਗਏ ਚੁਆਇਸ ਬਾਈ ਦੀ ਵੀ।
ਇਹ ਕਹਿੰਦਾ ਵੀ ਪੈਸੇ ਮੇਰੇ ਜਿੰਨੇ ਮਰਜ਼ੀ ਲੱਗ ਜਾਣ, ਇੱਕ ਤਾਂ ਮੇਰਾ ਰੰਗ ਨਹੀਂ ਲਹਿਣਾ ਚਾਹੀਦਾ, ਲੇਬਰ ਚਾਹੇ ਦੁੱਗਣੀ ਲੈ ਲਓ, ਵੀਹ ਦਾ ਪੰਜਾਹ ਲੈ ਲਓ, ਜਿੰਨੇ ਮਰਜ਼ੀ ਲੈ ਲਓ।
ਠੀਕ ਹੈ, ਓਕੇ। ਵੀ ਇਹ ਦਾ ਟੱਕ ਨਹੀਂ ਬਣੇ ਚਾਹੀਦੇ ਰੰਗ ਦੀ ਜਾਂਦੇ।
ਹਾਂ, ਰੰਗ ਦੇ ਦੂਜੀ ਕਿਤੇ ਸਕ੍ਰੈਚ ਦੀਂਦੇ ਤੁਹਾਨੂੰ ਇਹ ਦੱਸ ਦਿਓ। ਤੇ ਇੱਕ ਵੀ ਆਪਾਂ ਨੂੰ ਇਹ ਟਰੈਕਟਰ ਧੂੰਆਂ ਨਹੀਂ ਮਾਰਨਾ ਚਾਹੀਦਾ, ਇੱਕ ਗਰਮ ਨਹੀਂ ਹੋਣਾ ਚਾਹੀਦਾ।
ਠੀਕ ਹੈ, ਹਾਂ, ਠੀਕ ਹੈ।
ਇਹ ਟਰੈਕਟਰ ਆਪਾਂ ਸਿੰਪਲ ਹੀ ਬੰਨ ਕੇ ਦਿੱਤਾਗਾ, ਦੇਖ ਲਓ ਤੁਸੀਂ ਸਾਈਡ ਦੀ ਸਾਰੇ, ਇੱਧਰ ਦੀ ਵੀ ਘੁਮਾ ਕੇ ਦੇਖ ਲਓ, ਕਿਸੇ ਪਾਸੇ ਵੀ ਤੁਹਾਨੂੰ ਰੰਗ ਦੱਸੋ।
ਆਹ ਵੀ ਸੈਂਪਲ ਕਰਾਂ ਨਾ ਇੱਧਰਲੀ ਸਾਈਡ ਤੇ। ਤੇ ਹਾਂ, ਠੀਕ ਹੈ, ਓਕੇ।
ਆਪਾਂ ਇਹਦਾ ਨਹੀਂ ਗੱਗੀ ਕਿਸੇ ਦਾ ਵੀ ਨਹੀਂ ਰੰਗ ਲੈਣ ਦਿੰਦੇ, ਕੋਈ ਟਰੈਕਟਰ ਹੋਵੇ ਕੋਈ ਵੀ।
ਤੇ ਇਹ ਹੁਣ ਇਹ ਸੱਠ।
ਆਹ ਖੜਾ ਹੈ, ਆਹ ਖੜਾ ਇੱਧਰ ਮੋਹਾਲੀ ਤੋਂ, ਇਹ ਮੋਹਾਲੀ ਦਾ ਟਰੈਕਟਰ ਹੈਗਾ।
ਠੀਕ ਹੈ, ਓਕੇ।
ਇਹਦੇ ਵੀ ਤੁਸੀਂ ਦੇਖ ਲਓ ਰੰਗ ਕਿੰਨਾ ਪਿਆ ਹੈਗਾ ਬੰਦੇ ਦਾ।
ਪੂਰਾ ਪਿਆ, ਪੂਰਾ ਫੁੱਲ।
ਪੱਖਾ ਬੰਦ ਕਰ ਦੇ ਪੁੱਤ। ਗੱਲ ਗੱਗੀ, ਗੱਲ ਇਹ ਹੈਗੀ, ਮੈਂ ਇਹ ਨਹੀਂ ਕਹਿੰਦਾ ਵੀ ਮਿਸਤਰੀ ਮਾੜੇ ਨੇਗੇ, ਮਿਸਤਰੀ ਸਾਰੇ ਆਪਦੀ ਜਗ੍ਹਾ ਚੰਗੇ ਹੀ ਹੁੰਦੇ ਨੇਗੇ, ਹਰੇਕ ਆਪਦੇ ਅੱਡੀਆਂ ਦਾ ਜ਼ੋਰ ਲਾ ਕੇ ਖੜਦਾ ਗਾ, ਠੀਕ ਆ।
ਹੂੰ, ਸਹੀ ਗੱਲ ਆ। ਹੂੰ, ਜਿੰਨੇ ਕੁ ਜੋਗਾ ਹੁੰਦਾ ਬੰਦਾ ਹਰੇਕ ਲਾਉਂਦਾ ਗਾ।
ਹਾਂ ਚਲੋ ਮੈਂ ਕਹਿੰਦਾ ਵੀ ਮੈਨੂੰ ਉਸ ਟਾਈਮ ਦੇ ਵਿੱਚ ਮੇਰੇ ਉਸਤਾਦ ਨੇ, ਮੈਨੂੰ ਲੱਗਦਾ ਵੀ ਹੁਣ ਮੈਂ ਨੱਬੇ ਐਚ ਪੀ ਟਰੈਕਟਰ ਕਰਦਾ, ਮੈਨੂੰ ਤਾਂ ਲੱਗਦਾ ਮੈਨੂੰ ਉਸ ਟਾਈਮ ਦੇ ਵਿੱਚ ਇੱਕ ਸੌ ਦਸ ਐਚ ਪੀ ਕਰਤਾ ਸੀਗਾ।
ਹਾਂ, ਠੀਕ ਹੈ, ਠੀਕ ਹੈ,
ਅੱਜ ਤੋਂ ਪੱਚੀ ਸਾਲ ਪਹਿਲਾਂ ਦੀਆਂ ਗੱਲਾਂ ਨੇਗੀਆਂ, ਉੱਨੀ ਸੌ ਅਠਾਨਵੇਂ ਸਤਾਨਵੇਂ ਦੀਆਂ ਗੱਲਾਂ ਨੇਗੀਆਂ।
ਠੀਕ ਹੈ,
ਇਹਦਾ ਪ੍ਰਮਾਤਮਾ ਦੀ ਕਿਰਪਾ ਨਾਲ ਉਹਦੇ ਚੰਡੇ ਹੋਏ ਇਹੋ ਜਿਹੇ ਵੱਜੇ ਆਗੇ, ਇੰਜਣ ਇਹੋ ਜਿਹਾ ਵੱਜਿਆਗਾ ਵੀ ਦਬਣ ਵਾਲਾ ਕੰਮ ਹੀ ਨਹੀਂ ਕੋਈ।
ਠੀਕ ਹੈ।
ਲੋਕਾਂ ਨੇ ਦੱਬਣ ਦਾ ਬਥੇਰਾ ਜ਼ੋਰ ਲਾਇਆ ਤੇ ਪਰ ਮੈਂ ਕਿਸਾਨ ਵੀ ਹਾਂ ਦੱਬਣ ਵਾਲੀ ਗੱਲ ਕੋਈ ਨਹੀਂ, ਦੱਬਦਾ ਨਹੀਂ ਤੇਰਾ ਯਾਰ।
ਹੂੰ, ਪਰ ਦਬਣ ਵਾਲੀ ਗੱਲ ਕਾਹਨੂੰ ਆ? ਠੀਕ ਆ, ਠੀਕ ਹੈ।
ਤੇ ਹਾਂ ਬਾਕੀਆਂ ਪੁਰਾਣੇ ਕਸਟਮਰ ਖੜੇ ਨੇ ਆਪਣੇ, ਜਿਵੇਂ ਇੱਧਰ ਨਹਿਲ ਸਾਹਿਬ ਬੈਠੇ ਨੇ, ਆਹ ਬਾਈ ਹੋ ਗਿਆ, ਇਹ ਹੋ ਗਿਆ।
ਥਾਪੀਆਂ ਮਾਰਦਾ ਨਾਟਕ ਨੂੰ ਦੇਖ ਕੇ ਜਾਂਟਾ ਮਿਸਤਰੀ। ਹਾਂ, ਠੀਕ ਆ, ਠੀਕ ਹੈ।
ਤੇ ਬਾਕੀ ਦੀ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਕਰਦਾ, ਥੋੜ੍ਹਾ ਨੇੜੇ ਆ ਜਾ ਬਾਈ, ਮੈਨੂੰ ਐਂ ਲੱਗਦਾ ਵੀ ਤੂੰ ਮੈਥੋਂ ਦੂਰ ਆ।
ਨਾ ਨਾ, ਪੂਰਾ ਓਕੇ, ਆਵਾਜ਼ ਤਾਂ ਮਾਈਕਾਂ ਜਾਣੀ ਆ।
ਤੇ ਗੱਲ ਇਹ ਹੈ ਵੀ ਜਿਹੜਾ ਵੀ ਮੈਂ ਇੰਜਨ ਬੰਨਤਾ ਜਾਂ ਮੈਂ ਕਲੱਚ ਕਰਤਾ, ਆਈ ਪੀ ਟੀ ਓ ਕਲੱਚ ਲਿਆਂਦਾ ਆਪਾਂ ਨੇ, ਠੀਕ ਹੈ, ਵੜਤਾ ਜੂੜ ਪੰਜ ਫਰੀ ਕਲੱਚ ਪਲੇਟ ਪਾਇਆ ਕਰਾਂਗੇ।
ਹਾਂ, ਠੀਕ ਹੈ। ਜੂੜ ਵੜਤਾ ਦੂਜਿਆਂ ਦਾ। ਹਾਂ,
ਜੇ ਕੋਈ ਕਹੂਗਾ ਵੀ ਛੇ ਫਰੀ ਪਾਉਣੀ ਹੈ, ਛੇ ਵੀ ਪਾ ਦੇਂਗੇ, ਉਹ ਪੰਜ ਫਰੀ ਆਪਣੇ ਕੋਲ ਇਸ ਵਕਤ ਮੌਕੇ ਤੇ ਹਾਜ਼ਰ ਹੈ।
ਠੀਕ ਹੈ।
ਤੇ ਆਈ ਪੀ ਟੀ ਓ ਕਲੱਚ ਨਾਲੇ ਹੱਥ ਵਾਲਾ ਕਲੱਚ ਤੇ ਨਾਲੇ ਪੈਰ ਵਾਲਾ ਦੋਨੇ ਚੱਲਣਗੇ।
ਹਾਂ, ਠੀਕ ਹੈ। ਦੋਨੇ ਚੱਲਦੇ ਕਰ।
ਹਾਂ ਕਲੱਚ ਤੋਂ ਬਾਅਦ ਆ ਗਿਆ ਬਾਈ ਜੀ ਗੇਅਰ। ਗੇਅਰ ਤੁਸੀਂ ਸੈਂਟਰ ਕਰਾ ਲਓ ਪੈਂਹਠ ਬਾਈ ਵਾਲਾ, ਸਾਈਡ ਨਾਟ ਗਿਆਰਾਂ ਵਾਲਾ ਰੱਖ ਲਓ ਤੇ ਜਮਾਂ ਸਾਈਡ ਤੇ ਕਰਾ ਲਓ ਹਾਈ ਲੋ ਦੋਨੇ, ਠੀਕ ਆ, ਉਹਦਾ ਵੀ ਆਪਣਾ ਫੁੱਲ ਆ। ਜੇ ਜਿਹੜੀ ਮਗਰੋਂ ਆਵਾਜ਼ ਹੈ ਘੈਂ ਘੈਂ ਦੀ ਆਵਾਜ਼ ਸੀ, ਉਹ ਵੀ ਆਪਾਂ ਬਾਹਰ ਚ ਰੂੜੀ ਚੱਕਤੀ, ਉਹ ਆਵਾਜ਼ ਵੀ ਹਟਾਤੀ।
ਠੀਕ ਹੈ।
ਅੱਜ ਤੋਂ ਬਾਅਦ ਤੁਹਾਨੂੰ ਆਵਾਜ਼ ਨਹੀਂ ਮਿਲੂ ਕਿਤੇ ਵੀ। ਜਿਹਦੇ ਕੋਲ ਨਾਟ ਗਿਆਰਾਂ ਆਰਾਮ ਦੀ ਨੀਂਦ ਸੌਂ ਜੇ, ਉਹਨੂੰ ਗੋਲੀ ਖਾਣ ਦੀ ਕੋਈ ਲੋੜ ਨਹੀਂ ਗੀ, ਠੀਕ ਆ, ਉਹਨੂੰ ਆਪਾਂ ਦਵਾਈ ਦੇਵਾਂਗੇ ਉਰੇ।
ਹੁਣ ਤਾਂ ਸੀਟ ਤੇ ਬੈਠੇ ਨੂੰ ਨੀਂਦ ਦੇ ਟੂਲੇ ਹੋਣਗੇ।
ਹਾਂ ਉਦੋਂ ਬਾਅਦ ਆ ਗਏ ਆਪਣੇ ਬ੍ਰੇਕ।
ਠੀਕ ਹੈ।
ਬ੍ਰੇਕਾਂ ਦੀ ਵੱਡੀ ਸਮੱਸਿਆ ਸੀਗੀ, ਬ੍ਰੇਕਾਂ ਨੂੰ ਲੈ ਕੇ ਲੋਕ ਟਰੈਕਟਰ ਵੇਚ ਦਿੰਦੇ ਸੀਗੇ, ਠੀਕ ਆ ਨਾ, ਤੁਹਾਨੂੰ ਤਾਂ ਪਤਾ, ਤੁਸੀਂ ਤਾਂ ਇਹਦੇ ਵਿੱਚ ਵੜੇ ਹੋਏ ਆ।
ਹਾਂ ਹਾਂ, ਬ੍ਰੇਕਾਂ ਦੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਟਰੈਕਟਰ 'ਚ। ਪਤਾ ਚੱਲਦਾ ਜਦੋਂ ਹੁਣ ਕਰਾਰੇ ਤੇ ਆਇਆ ਹੁੰਦਾ ਬੰਦਾ, ਵੱਧ ਮਾਰਦਾ ਪੈਡਲ, ਉਹ ਬੋਕੀਆਂ ਵਿੱਚ ਵੜ ਜਾਂਦੀਆਂ ਨੇ।
ਬ੍ਰੇਕਾਂ ਦਾ ਵੀ ਆਪਾਂ ਇਹੋ ਜਿਹਾ ਕੰਮ, ਹਾਂ ਵਿੱਚ ਵੜ ਵਿੱਚ ਵੜ ਜਾਂਦੀਆਂ ਸੀਗੀਆਂ ਤੇ ਜਾਂਦੇ ਨੂੰ ਗਾਂ ਬਾਪੂ ਡਾਂਗ ਲਈ ਖੜਾ ਹੁੰਦਾ ਸੀ, ਭੈਣ ਦਾ ਯਾਰਾ ਕਰ ਲੈ ਉਹੀ ਕੰਮ, ਠੀਕ ਆ।
ਹਾਂ ਹਾਂ,
ਤੇ ਉਹ ਵੀ ਆਪਾਂ ਕੰਮ ਕਰਦਾ। ਲਿਫਟ ਕਪੈਸਿਟੀ ਦਾ ਜਿਹੜਾ ਲਿਫਟ ਦਾ ਕੰਮ ਆ, ਉਹ ਵੀ ਆਪਾਂ ਨੇ ਕੱਢਤੇ ਕੰਡੇ ਲਿਫਟ ਵਾਲੇ ਵੀ।
ਚੱਲ। ਹੂੰ, ਠੀਕ ਹੈ। ਜਿਵੇਂ ਨਾ ਆਹ ਖੜਾ ਇੱਧਰਲੀ ਸਾਈਡ ਤੇ।
ਹੁਣ ਆਹ ਟਰੈਕਟਰ ਆ ਜਿਹੜਾ ਗੱਗੀ, ਇਹ ਯੂਪੀ ਤੋਂ ਆ।
ਠੀਕ ਹੈ। ਇਹ ਟਾਇਰ ਵੀ ਡਬਲ ਪਾਏ ਪਏ ਨੇ ਮੈਨੂੰ ਐ ਲੱਗਦਾ।
ਹਾਂ ਇਹ ਅਠਾਰਾਂ ਦੇ ਟਾਇਰ ਨੇ ਤੇ ਮੂਹਰੇ ਮਾਂ ਪੂਰੇ ਫੁੱਲ ਖਿੱਚੂਗਾ ਤੁਹਾਨੂੰ।
ਠੀਕ ਹੈ, ਚੱਲੂ ਵਧੀਆ। ਕਿੰਨ ਕਿੰਨੇ ਐਚ ਪੀ ਜਾਂ ਮੂਹਰਲੇ ਵੀ ਵੱਡੇ ਪਾਏ ਪਏ ਨਾ।
ਆਪਾਂ ਚੱਲਦੇ ਆ ਮੰਡੀ ਦੇ ਵਿੱਚ, ਤੁਹਾਨੂੰ ਦਿਖਾਵਾਂਗੇ।
ਠੀਕ ਹੈ,
ਤੇ ਆਹ ਮੂਹਰੇ ਤੇਰਾਂ ਦੇ ਕਰਤੇ, ਪਹਿਲਾਂ ਆਪਾਂ ਗਿਆਰਾਂ ਦੇ ਪਾਉਂਦੇ ਆ।
ਓਕੇ। ਲੈ ਮਿੱਤਰੋ, ਹੁਣ ਤੁਸੀਂ ਨਾ ਨੰਬਰ ਨੋਟ ਕਰ ਲਿਓ, ਗੁਰਜੰਟ ਮਿਸਤਰੀ ਧਨੌਲਾ ਹੈ ਨਾ, ਬਰਨਾਲਾ।
ਹਾਂ ਜੀ ਹਾਂ, ਜ਼ਿਲ੍ਹਾ ਬਰਨਾਲਾ।
ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਵੀਰ ਦਾ। ਕੋਈ ਵੀ ਟਰੈਕਟਰ ਹੈਗਾ, ਕੱਲਾ ਉਨਾਹਠ ਗਿਆਰਾਂ ਨਹੀਂ, ਹੋਰ ਵੀ ਕੋਈ ਮਰਜ਼ੀ ਆ ਸਕਦਾ ਟਰੈਕਟਰ ਆਪਣੇ ਕੋਲੇ
ਹਾਂ ਜਿਹੜਾ ਮਰਜ਼ੀ ਆ ਜਾਏ, ਗੱਲ ਕਰੇ। ਉਹ ਪਹਿਲ ਦੇ ਆਧਾਰ ਤੇ ਆਪਾਂ ਨਾਟ ਗਿਆਰਾਂ ਦਾ ਕੰਮ ਕਰਦੇ ਆ।
ਉਨਾਹਠ ਗਿਆਰਾਂ ਨੂੰ ਆ। ਠੀਕ ਆ। ਤੇ ਮਿੱਤਰੋ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਟਰੈਕਟਰ ਤਿਆਰ ਕਰਵਾਉਣਾ, ਇੰਜਨ ਗੇਅਰ ਦਾ ਕੰਮ, ਸਾਈਡ ਗੇਅਰ ਕਰਵਾਉਣਾ, ਤਾਂ ਤੁਸੀਂ ਜ਼ਰੂਰ ਇੱਕ ਵਾਰੀ ਇੱਥੇ ਗੇੜਾ ਮਾਰ ਕੇ ਜਾ ਕੇ ਦੇਖੋ ਨਾ, ਟਰੈਕਟਰ ਚੈੱਕ ਕਰਕੇ ਦੇਖੋ, ਤਸੱਲੀ ਕਰੋ ਆਪਦੀ।
ਜਾਂ ਹਾਂ ਆਪਣਾ ਸਪੈਸ਼ਲ ਆਪਾਂ ਟਰੈਕਟਰ ਤਿਆਰ ਕਰ ਰਹੇ ਹਾਂ ਕਿਸਾਨਾਂ ਖਾਤਰ, ਵੀ ਪਹਿਲਾਂ ਤੁਸੀਂ ਵਾਹਣ 'ਚ ਵਾੜੋ ਇਹਨੂੰ, ਵੱਢੋ ਪੂਰਾ, ਜੇ ਤੁਹਾਡੇ ਇਹ ਪਸੰਦ ਆ ਤਾਂ ਕੰਮ ਕਰਾਓ, ਨਹੀਂ ਕੰਮ ਨਾ ਕਰਾਓ।
ਠੀਕ ਹੈ। ਹਾਂ, ਠੀਕ ਹੈ। ਨਹੀਂ ਕਰਾਓ ਨਾ ਬਸ।
ਕਿਸੇ
ਤੇ ਮਿੱਤਰੋ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਤੇ ਬਾਕੀ ਤੁਸੀਂ ਦੱਸ ਦਿਓ ਕਰ ਦਿਓ।
ਕਿਸਾਨ ਭਰਾਵਾਂ ਨੂੰ ਬਸ ਇਹੀ ਬੇਨਤੀ ਹੈ, ਜਿਹੜੇ ਐਨ ਆਰ ਆਈ ਭਰਾ ਬੈਠੇ ਨੇ ਬਾਹਰੇ, ਵੀ ਜਿਵੇਂ ਤੁਸੀਂ ਪਹਿਲਾਂ ਮੇਰੇ ਨਾਲ ਖੜੇ ਹੋ, ਉਹਦੇ ਭਰਾ ਦੇ ਗੁਰਜੰਟ ਦੇ ਨਾਲ ਆਈਂ ਖੜੇ ਹੋ। ਮੈਂ ਤੁਹਾਡੇ ਹਰ ਲਫ਼ਜ਼ ਦੇ ਫੁੱਲ ਤੇ ਚੜਾਉਂਗਾ, ਕਿਸੇ ਤੁਹਾਨੂੰ ਨੀਵਾਂ ਨਹੀਂ ਦੇਖਣ ਦੇਊਂਗਾ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਆਂ ਫਿਰ ਨਵੀਂ ਵੀਡੀਓ ਦੇ ਨਾਲ।
ਸਹੀ ਗੱਲ ਨਾਲ।